ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਪਹਿਲਾਂ ਆ ਭਾਈ ਨੂੰ ਸੁਣੋ, ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ।
ਤੇ ਮਰਦਾਨਾ ਕਹਿੰਦਾ, ਬਾਬਾ, ਗੁੜ ਹੀ ਖਵਾ ਦੇ। ਮਹਾਰਾਜ ਕਹਿੰਦੇ, ਆ ਜਾ, ਛਕਾ ਲੈਨੇ ਆਂ। ਉੱਥੇ ਜ਼ਿਮੀਂਦਾਰ ਲੱਗੇ ਸੀ ਤੇ ਮਹਾਰਾਜ ਸਾਹਿਬ ਚਲੇ ਗਏ। ਗੁੜ ਉਬਲੇ, ਮਰਦਾਨਾ ਕਹਵੇ, ਆਹਾ, ਆਨੰਦ ਆ ਗਿਆ, ਛਕਾਂਗੇ। ਮੇਰੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਗੁੜ ਕਹਿੰਦਾ ਹੀ ਕੁਛ ਆ। ਕਹਿੰਦਾ, ਮਹਾਰਾਜ, ਗੁੜ ਕਹਿੰਦਾ ਵਾ ਵੀ ਛੇਤੀ ਛੇਤੀ ਠੰਡਾ ਕਰਕੇ ਮੈਨੂੰ ਖਾ ਲਾ। ਆਖੋ ਸਤਨਾਮ। ਕਿਉਂਕਿ ਜੈਸੀ ਆਸਾ ਤੈਸੀ ਮਨਸਾ, ਆਪਣੀ ਤਾਂ ਨਿਗਾਹ ਹੁੰਦੀ ਹੈ। ਕਿਤੇ ਮਹਾਰਾਜ ਹੱਸ ਪਏ ਉਸ ਵੇਲੇ, ਕਹਿੰਦੇ ਕੀ? ਕਹਿੰਦੇ ਮਹਾਰਾਜ ਕਹਿੰਦੇ ਗੁੜ ਕੀ ਕਹਿੰਦੇ ਆ, ਉਬਲਦਾ ਸੀ ਨਾ, ਗੜਗੜ ਦੀ ਆਵਾਜ਼ ਆਵੇ, ਬਾਬੇ ਦੀ ਅੰਦਰਲੀ ਅੱਖ ਸੀ ਨਾ। ਮਰਦਾਨਾ ਵੀ ਰੱਬ ਦਾ ਪਿਆਰਾ, ਆਪਣੇ ਲਈ ਇਤਿਹਾਸ ਸੀ। ਆਪਾਂ ਵੀ ਸਾਰਿਆਂ ਨੂੰ ਬਾਹਰਲੀ ਅੱਖ ਨਾਲ ਵੇਖਦੇ, ਅੰਦਰਲੀ ਅੱਖ ਤਾਂ ਰੱਬ ਪਿਆਰੇ ਵਾਲਿਆਂ ਨੂੰ ਦਿੰਦਾ ਏ। ਬਾਹਰਲੀ ਅੱਖ ਨੁਕਸਾਨ ਕਰ ਜਾਂਦੀ, ਅੰਦਰ ਦੀ ਅੱਖ ਫਾਇਦਾ ਹੀ ਕਰਦੀ ਹੈ। ਬਾਬਾ ਕਹਿੰਦਾ, ਮਰਦਾਨਿਆ, ਗੁੜ ਕਹਿੰਦਾ ਏ ਕੁਛ। ਕਹਿੰਦਾ, ਬਾਬਾ, ਮੈਨੂੰ ਤੇ ਇੱਕੋ ਹੀ ਗੱਲ ਸੁਣਦੀ ਵੀ ਉਹ ਕਹਿੰਦਾ ਵੀ ਛੇਤੀ ਛੇਤੀ ਮੈਨੂੰ ਛਕ ਲਓ। ਮਹਾਰਾਜ ਕਹਿੰਦੇ, ਫਿਰ ਅਸੀਂ ਦੱਸੀਏ ਕੀ ਕਹਿੰਦਾ? ਰਬਾਬ ਛੇੜ। ਕਹਿੰਦਾ, ਬਾਬਾ, ਇੱਕ ਤੇ ਤੇਰੀ ਰਬਾਬ ਬੜਾ ਸਤਾਉਂਦੀ, ਜਦੋਂ ਮੈਂ ਕੁਝ ਛਕਣਾ ਹੁੰਦਾ, ਕੁਝ ਕਰਨਾ ਹੁੰਦਾ, ਤੂੰ ਵਿੱਚੇ ਕਹਿ ਦਿੰਦਾ, ਪਹਿਲਾਂ ਰਬਾਬ ਛੇੜ।
ਤੁਸੀਂ ਸੁਣਿਆ? ਇਮਾਨਦਾਰੀ ਨਾਲ ਦੱਸਿਓ, ਕੀ ਗੁਰੂ ਨਾਨਕ ਸਾਹਿਬ ਜੀ ਦਾ ਅਦਬ ਕੀਤਾ ਹੈ? ਭਾਈ ਮਰਦਾਨਾ ਜੀ ਦੀ ਸ਼ਖਸੀਅਤ ਨੂੰ ਕਿਵੇਂ ਦਾ ਪੇਸ਼ ਕੀਤਾ ਹੈ? ਭਾਈ ਮਰਦਾਨਾ ਜੀ ਪਤਾ ਕੌਣ ਨੇ? ਇਸ ਭਾਈ ਨੂੰ ਮੈਂ ਦੱਸ ਦੇਣਾ ਚਾਹੁੰਦਾ, ਕਥਾਵਾਚਕੋ ਭਾਈ ਸਾਹਿਬ ਜੀ ਤੁਸੀਂ, ਭਾਈ ਮਰਦਾਨਾ ਜੀ ਦੀ ਕੁੱਲ ਉਮਰ 75 ਸਾਲ ਹੈ ਤੇ 75 ਸਾਲਾਂ ਚੋਂ ਲਗਭਗ 48 ਸਾਲ, ਲਗਭਗ 48, 50 ਸਾਲ, 48 ਸਾਲ ਮੰਨ ਕੇ ਚੱਲੋ, ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ। ਚਾਰ ਪ੍ਰਚਾਰ ਫੇਰੀਆਂ ਜਿਹਨੂੰ ਉਦਾਸੀਆਂ ਕਿਹਾ ਜਾਂਦਾ, ਉਹਨਾਂ ਦੇ ਵਿੱਚ ਭਾਈ ਮਰਦਾਨਾ ਜੀ ਨਾਲ ਨੇ। ਤੁਹਾਨੂੰ ਪਤਾ ਹੈ, ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤਿਆਂ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਵਰਗੇ ਹੀ ਹੋ ਗਏ ਹੋਣਗੇ, ਮੈਂ ਇੰਨਾ ਯਕੀਨ ਨਾਲ ਕਹਿ ਦਿੰਦਾ। ਕਿਵੇਂ ਦਾ ਪੇਸ਼ ਕਰ ਰਹੇ ਹੋ ਤੁਸੀਂ ਭਾਈ ਸਾਹਿਬ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਮਾਫ ਕਰਨਾ, ਮੈਂ ਲਫ਼ਜ਼ ਵਰਤ ਰਿਹਾ ਵਾਂ, ਮੈਂ ਪਹਿਲਾਂ ਮਾਫੀ ਮੰਗ ਲੈਣਾ। ਤੁਸੀਂ ਭਾਈ ਮਰਦਾਨਾ ਜੀ ਇੱਕ ਭੁੱਖੜ ਜਿਹਾ ਪੇਸ਼ ਕਰ ਰਹੇ ਹੋ। ਕੀ ਪੇਸ਼ ਕਰ ਰਹੇ ਹੋ? ਵੀ ਭਾਈ ਮਰਦਾਨਾ ਜੀ ਕਹਿ ਰਹੇ ਨੇ, ਗੁਰੂ ਸਾਹਿਬ ਜੀ, ਜਦੋਂ ਮੈਂ ਕੁਝ ਖਾਣ ਲੱਗਦਾ ਤੇ ਤੁਸੀਂ ਰਬਾਬ ਵਾਲੀਆਂ ਗੱਲਾਂ ਕਰਨ ਲੱਗ ਪੈਂਦੇ ਹੋ। ਇਹ ਗੁਰੂ ਦੇ ਹੁਕਮ ਦੀ ਅਦੂਲੀ ਨਹੀਂ? ਭਾਈ ਸਾਹਿਬ, ਥੋੜਾ ਸ਼ਰਮ ਕਰਿਆ ਕਰੋ। ਜਿਹੜੇ ਸੁਣਦੇ ਆ ਨਾ ਇਹਨਾਂ ਨੂੰ, ਤੁਸੀਂ ਸਵਾਲ ਕਿਉਂ ਨਹੀਂ ਕਰਦੇ ਵੀ ਗੁਰੂ ਸਾਹਿਬ ਦੀ ਸ਼ਖਸੀਅਤ ਨੂੰ ਤੁਸੀਂ ਕਿੱਦਾਂ ਦਾ ਪੇਸ਼ ਕਰ ਰਹੇ ਹੋ? ਭਾਈ ਮਰਦਾਨਾ ਜੀ ਦੀ ਸ਼ਖਸੀਅਤ ਨੂੰ ਤੁਸੀਂ ਕਿੱਦਾਂ ਦਾ ਪੇਸ਼ ਕਰ ਰਹੇ ਹੋ? ਨਾਲੇ ਇਹ ਜਿਹੜੀ ਤੁਸੀਂ ਸਾਖੀ ਸੁਣਾਈ ਹੈ, ਕਿੱਥੋਂ ਸੁਣਾਈ ਹੈ? ਉਹ ਗੁੜ ਵਾਲਾ ਭਾਈ ਕੌਣ ਸੀ? ਕਿੱਥੋਂ ਦੀ ਸਾਖੀ ਹੈ? ਕਿਹੜੇ ਗ੍ਰੰਥ 'ਚ ਲਿਖੀ ਹੈ? ਜਿਸ ਗ੍ਰੰਥ ਨੇ ਲਿਖੀ ਹੈ, ਕੀ ਉਹਨੇ ਸੱਚੀ ਇਦਾਂ ਹੀ ਲਿਖਿਆ ਆ?
ਜਿੱਦਾਂ ਤੁਸੀਂ ਸੁਣਾਈ ਹੈ, ਕਿ ਜਾਂ ਤੁਸੀਂ ਪੇਸ਼ਕਾਰੀ ਦੇ ਵਿੱਚ ਮਸਾਲੇ ਬਹੁਤ ਲਾਉਂਦੇ ਹੋ, ਪਾਣੀ ਬਹੁਤ ਪਾਉਂਦੇ ਹੋ? ਸੁਣਾਉਣ ਤੋਂ ਪਹਿਲਾਂ, ਇਹ ਤੁਸੀਂ ਇਹ ਸ਼ੇਖੀਆਂ ਮਾਰਨ ਤੋਂ ਪਹਿਲਾਂ, ਸ਼ੇਖੀਆਂ ਮਾਰਦੇ ਤੁਸੀਂ ਵੱਡੀਆਂ ਵੱਡੀਆਂ, ਸ਼ੇਖੀਆਂ ਮਾਰਨ ਤੋਂ ਪਹਿਲਾਂ ਗੁਰੂ ਸਾਹਿਬ ਤੇ ਭਾਈ ਮਰਦਾਨਾ ਜੀ ਦੀ ਸ਼ਖਸੀਅਤ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ। ਚਾਰ ਪ੍ਰਚਾਰ ਫੇਰੀਆਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋ, ਇੱਕ ਵਾਰੀ ਦਿਮਾਗ ਦੇ ਨਾਲ ਸੋਚੋ। ਭਾਈ ਮਰਦਾਨਾ ਜੀ ਨੇ ਐਮਨਾਬਾਦ ਦੀ ਕਤਲੋ ਗਾਰਤ ਦੇਖੀ ਹੈ। ਭਾਈ ਮਰਦਾਨਾ ਜੀ ਨੇ ਜੰਗਲ ਦੇਖੇ ਹੈ। ਮਾਰੂ ਰਾਗ ਦੇ ਵਿੱਚ ਸ਼ਬਦ ਪੜ੍ਹ ਕੇ ਦੇਖੋ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਉਸ ਸਮੇਂ ਭਾਈ ਮਰਦਾਨਾ ਜੀ ਨਾਲ ਨੇ। ਜਦੋਂ ਧੱਕੇ ਪਏ ਹੋਣਗੇ, ਵੱਟੇ ਪਏ ਹੋਣਗੇ, ਜਦੋਂ ਜੰਗਲਾਂ ਦੇ ਵਿੱਚੋਂ ਲੰਘਦੇ ਹੋਣਗੇ ਗੁਰੂ ਸਾਹਿਬ ਜੀ ਮਹਾਰਾਜ, ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਕੋਲ ਨੇ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ 4-4, 5-5 ਦਿਨ ਕਈ ਵਾਰੀ ਐਸਾ ਰਸਤਾ ਵੀ ਆਇਆ ਹੋਏਗਾ ਜਿੱਥੇ ਰੋਟੀ ਮਿਲੀ ਵੀ ਨਹੀਂ। ਸਬਰ ਸੰਤੋਖ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਸਬਰ ਸੰਤੋਖ ਦੀਆਂ ਕਿੰਨੀਆਂ ਉਦਾਹਰਨਾਂ ਦਿੱਤੀਆਂ। ਬਾਬਾ ਫਰੀਦ ਸਾਹਿਬ ਜੀ ਨੂੰ ਪੜ੍ਹ ਕੇ ਦੇਖ ਲਓ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਕੀ ਪੇਸ਼ ਕਰ ਰਹੇ ਹੋ ਤੁਸੀਂ? ਥੋੜ੍ਹਾ ਬਹੁਤਾ ਹੱਥ ਜੋੜਦਾ ਮੈਂ, ਬੇਨਤੀ ਕਰਦਾ, ਸ਼ਰਮ ਕਰ ਲਿਆ ਕਰੋ। ਪ੍ਰਚਾਰਕ ਹੋ, ਆਪਣੀ ਲੈਂਗੁਏਜ, ਆਪਣੀ ਜਿਹੜੀ ਬੋਲੀ ਹੈ ਥੋੜ੍ਹੀ ਬਹੁਤੀ, ਉਹਨੂੰ ਠੀਕ ਕਰ ਲਓ। ਸ਼ਖਸੀਅਤ ਹੈ ਗੁਰੂ ਸਾਹਿਬ ਜੀ ਮਹਾਰਾਜ। ਭਾਈ ਮਰਦਾਨਾ ਜੀ ਬਹੁਤ ਵੱਡੀ ਸ਼ਖਸੀਅਤ ਨੇ। ਗੁਰੂ ਨਾਨਕ ਸਾਹਿਬ ਜੀ ਦੀ 48 ਸਾਲ ਸੰਗਤ ਨਹੀਂ ਕੀਤੀ, ਉਹਨਾਂ ਦਾ ਤਨਦੇਹੀ ਦੇ ਨਾਲ ਸਾਥ ਦਿੱਤਾ ਹੈ। ਬਾਬਰ ਦੀ ਜੇਲ੍ਹ ਤੱਕ ਭਾਈ ਮਰਦਾਨਾ ਜੀ ਨਾਲ ਗਏ ਨੇ। ਪਤਾ ਤੁਹਾਨੂੰ ਐਮਨਾਬਾਦ ਦੇ ਵਿੱਚ ਕੀ ਹੋਇਆ? ਤੁਸੀਂ ਪ੍ਰਚਾਰਕ ਹੋ। ਉਸ ਸਮੇਂ ਭਾਈ ਮਰਦਾਨਾ ਜੀ ਨਾਲ ਨੇ। ਸੋ ਬੇਨਤੀ ਹੈ, ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।